ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮਾਂ ਦੀ ਬਿਮਾਰੀ ਨੇ ਜਵਾਨ ਪੁੱਤ ਨੂੰ ਚੋਰ ਬਣਾਉਣ ਦੇ ਲਈ ਮਜਬੂਰ ਕਰ ਦਿੱਤਾ। ਅਕਸਰ ਚੋਰੀ ਦੀਆਂ ਘਟਨਾਵਾਂ ਨੇ ਜਿਹੜੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਕੁਝ ਕੁ ਲੋਕ ਅਜਿਹੇ ਨੇ ਜਿਨ੍ਹਾਂ ਦਾ ਮੰਨਣਾ ਹੈ ਕਿ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਵਧਦੀਆਂ ਨੇ, ਉਸ ਕਰਕੇ ਵਧਦੀਆਂ ਨੇ ਕਿਉਂਕਿ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਰੁਜ਼ਗਾਰ ਦੀ ਕਮੀ ਹੈ। ਬਹੁਤ ਸਾਰੇ ਨੌਜਵਾਨ ਨੇ ਜਿਹੜੇ ਬੇਰੁਜ਼ਗਾਰ ਨੇ। ਜਦੋਂ ਘਰ ਦੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਉਹਨਾਂ ਨੂੰ ਇਹ ਰਸਤਾ ਅਪਣਾਉਣਾ ਚੰਗਾ ਲੱਗਦਾ ਹੈ। ਉਸੇ ਤਰ੍ਹਾਂ ਕੀਤਾ ਇਸ 20 ਸਾਲਾ ਨੌਜਵਾਨ ਪੁੱਤ ਨੇ, ਜਿਸ ਦੀ ਮਾਂ ਬਿਮਾਰ ਸੀ ਤੇ ਮਾਂ ਦੀ ਬਿਮਾਰੀ ਦਾ ਇਲਾਜ ਕਰਾਉਣ ਲਈ ਇਸ ਨੌਜਵਾਨ ਦੇ ਵੱਲੋਂ ਚੋਰੀ ਦਾ ਰਾਹ ਅਪਣਾਇਆ ਗਿਆ। ਦਰਅਸਲ ਮੋਬਾਈਲ ਦੀ ਦੁਕਾਨ ਦੇ ਅੰਦਰ ਵੜ ਕੇ ਚੋਰੀ ਕੀਤੀ ਗਈ। 20 ਦੇ ਤਕਰੀਬਨ ਮੋਬਾਈਲ ਚੋਰੀ ਕੀਤੇ ਗਏ, ਜਿਸ ਤੋਂ ਬਾਅਦ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਨੇ। ਹਾਲਾਂਕਿ ਇਸ ਸ਼ਖਸ ਦੇ ਵੱਲੋਂ, ਇਸ ਚੋਰ ਦੇ ਵੱਲੋਂ ਕੈਮਰੇ ਨੇ ਜਿਹੜੇ ਤੋੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਹ ਨਾਕਾਮਯਾਬ ਹੋਇਆ। ਜੀ ਹਾਂ, ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਵੇਂ ਮਜਬੂਰੀ ਦੇ ਵਿੱਚ ਆ ਕੇ ਆਪਣੀ ਮਾਂ ਦਾ ਇਲਾਜ ਕਰਾਉਣ ਲਈ ਇਸਨੇ ਚੋਰੀ ਦਾ ਰਾਹ ਅਪਣਾਇਆ ਤੇ ਪੁਲਿਸ ਨੇ ਇਸ ਨੂੰ ਕੁਝ ਘੰਟਿਆਂ ਦੇ ਵਿੱਚ ਹੀ ਕਾਬੂ ਕਰ ਲਿਆ ਹੈ।
ਔਰ ਪਰਸੋਂ ਜਦੋਂ ਸਵੇਰੇ ਮੈਂ ਦੁਕਾਨ 10:30 ਵਜੇ ਖੋਲ੍ਹੀ ਹੈ ਤੇ ਜਦੋਂ ਮੈਂ ਅੰਦਰ ਵੜਿਆ ਤੇ ਸਾਈਡ ਵਾਲੀ ਕੰਧ ਜਿਹੜੀ ਦੀਵਾਰ ਉਹਨੇ ਤੋੜੀ ਸੀਗੀ, ਉਹ ਜਿਹਦੇ ਵਿੱਚ ਜਿੰਨੇ ਮੋਬਾਈਲ ਰਿਪੇਅਰ ਵਾਲੇ, ਜੋ ਮੇਰੀ ਅਸੈਸਰੀ, ਸਾਰਾ ਸਮਾਨ ਉਹ ਲੈ ਗਿਆ। ਉਹਦੇ ਵਿੱਚ ਮੇਰੀ LCD ਤੋੜਤੀ, AC ਤੋੜ ਦਿੱਤਾ ਗਿਆ ਔਰ ਜਿੰਨਾ ਵੀ ਇੱਥੇ ਮੇਰਾ ਸਮਾਨ ਜਿਹੜਾ ਨਿੱਕਾ ਮੋਟਾ ਸਾਰਾ ਖੁਰਦ-ਬੁਰਦ ਕਰ ਦਿੱਤਾ। ਉਹ ਜਿਹੜੇ ਮੇਰੇ ਵਧੀਆ ਕੀਮਤੀ ਟੂਲ ਸੀ, ਉਹ ਵੀ ਉਹ ਨਾਲ ਆਪਣੇ ਲੈ ਗਿਆ। ਔਰ ਕੁੱਲ ਮਿਲਾ ਕੇ ਕਾਫੀ ਸਾਰਾ ਉਹ ਨੁਕਸਾਨ ਮੇਰੀ ਦੁਕਾਨ ਦਾ ਕਰ ਗਿਆ ਵਾ। ਮੈਂ CCTV ਕੈਮਰੇ ਲਗਾਏ ਆ। ਉਹ ਚੋਰ ਨੇ ਪਹਿਲਾਂ ਮੇਰੀ ਛੱਤ ਦੇ ਉੱਪਰ ਚੜ੍ਹ ਕੇ ਬਾਹਰ ਦੇ CCTV ਕੈਮਰੇ ਜਿਹੜੀ ਤਾਰ ਖਿੱਚੀ ਆ ਔਰ ਇੱਧਰ ਵਾਲਾ ਕੈਮਰਾ ਤੋੜ ਦਿੱਤਾ ਉਹਨੇ। ਔਰ ਅੰਦਰ ਵੜ ਕੇ ਉਹ ਜਦੋਂ ਆਇਆ ਵਾਲਾ ਕੈਮਰਾ ਆਪਣਾ ਇਹਨੂੰ ਤੋੜਨ ਲੱਗਾ, ਉਹਦੇ ਵਿੱਚ ਮਾੜੀ ਜਿਹੀ ਉਹਦੀ ਫੁਟੇਜ ਆਈ ਹੈ। ਇਹਦੀ ਕੰਪਲੇਂਟ ਕੀਤੀ, ਉਹਨਾਂ ਨੂੰ ਦੱਸਿਆ ਸਾਰੀ ਗੱਲਬਾਤ। ਕੀ ਕਰਦੇ ਵੀ ਜਲਦੀ ਜਲਦੀ ਉਹ ਚੋਰ ਨੂੰ ਫੜਿਆ ਜਾਵੇ ਵੀ ਜੋ ਸਾਡਾ ਬਣਦਾ ਸਾਨੂੰ ਵਾਪਸ ਕੀਤਾ ਜਾਵੇ।
ਧਾਰੀਵਾਲ ਆਪਣੇ ਚੋਰੀ ਹੋਈ ਸੀ ਮੋਬਾਈਲਾਂ ਦੀ ਦੁਕਾਨ ਤੇ, ਤੇ ਉਹ ਤੇ ਜਿਹੜੀ ਕਾਰਵਾਈ ਕਰਦੇ ਧਾਰੀਵਾਲ ਲੁਧਿਆਣੇ ਮਹੱਲੇ ਦਾ ਲੜਕਾ ਵਿਜੇ ਆ, ਉਹਨੂੰ ਅਰੈਸਟ ਕੀਤਾ ਤੇ ਉਹਦੇ ਕੋਲ ਸਾਨੂੰ 28 ਮੋਬਾਈਲ ਤੇ ਇੱਕ ਸਪੀਕਰ ਜਿਹੜਾ ਰਿਕਵਰ ਹੋਇਆ।
ਕਦੋਂ ਚੋਰੀ ਕੀਤੀ ਸੀ ਔਰ ਬਹੁਤ ਜਲਦੀ ਫੜ ਲਿਆ ਗਿਆ?
ਹਾਂਜੀ, ਚੋਰੀ ਇਹਨੇ ਰਾਤ ਨੂੰ ਕੀਤੀ ਸੀ ਤੇ ਇਹਨੂੰ ਨੈਕਸਟ ਡੇ 24 ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਇਹਨੂੰ ਅਰੈਸਟ ਕਰ ਲਿਆ ਗਿਆ।
CCTV footage ਦੇ ਆਧਾਰ ਤੇ ਜਾਂ ਟੈਕਨੀਕਲ?
ਹਾਂਜੀ, CCTV footage ਦਾ ਤੇ ਹੋਰ ਵੀ ਜਿਹੜੇ ਵੀ ਸਾਨੂੰ ਆਪਣੇ ਲੋਕਾਂ ਨੇ ਜਿਹੜੀ ਦਿੱਤੀ ਇਨਫੋਰਮੇਸ਼ਨ, ਉਹਦੇ ਤੇ ਕਾਰਵਾਈ ਕਰਦੇ ਜਿਹੜਾ ਇਹਨੂੰ ਫੜਿਆ ਹੈ।
ਕੀ ਪੁੱਛਗਿੱਛ ਹੋਈ ਹੈ ਤੇ ਕੀ ਮੰਨਿਆ ਕਿ ਕਿਉਂ ਚੋਰੀ ਕਰਦਾ ਹੈ? ਪਹਿਲੇ ਵੀ ਕੀਤੀ ਕੋਈ ਚੋਰੀ ਇਹਨੇ?
ਨਹੀਂ, ਪਹਿਲਾਂ ਤਾਂ ਕੋਈ FIR ਦਰਜ ਨਹੀਂ ਹੈਗੀ। ਇਹ ਦੱਸ ਰਿਹਾ ਕਿ ਘਰ ਦੀ ਕੋਈ ਇਹਨੂੰ ਸੀਗੀ, ਕੋਈ ਜ਼ਰੂਰਤ ਸੀਗੀ ਕੋਈ, ਤੇ ਉਹਦੇ ਕਰਕੇ ਇਹਨੇ ਚੋਰੀ ਕੀਤੀ ਹੈ।
ਕਿੱਦਾਂ ਦੀ ਜ਼ਰੂਰਤ ਦੱਸ ਰਿਹਾ?
ਇਹ ਤੇ ਔਰ ਆਪਣੇ ਉਹਨੇ ਇਹੀ ਦੱਸਿਆ, ਮੇਰੀ ਮਾਂ ਬਿਮਾਰ ਸੀਗੀ ਤੇ।
ਕਿੰਨੀ ਕੁ ਏਜ ਹੈ ਲੜਕੇ ਦੀ?
ਲੜਕੇ ਦੀ ਏਜ ਥੋੜੀ ਹੈ, 20 ਕੁ ਸਾਲ ਦੀ ਹੈ।